ਜੈਸਮੀਨ ਬਾਜਵਾ, ਇਹਨਾਂ ਨੂੰ ਅਸੀਂ ਬ੍ਰਾਂਡ ਅੰਬੈਸਡਰ ਬਣਾਇਆ ਜੀ। ਬਿਊਟੀਫੁਲ ਜੈਸਮੀਨ ਬਾਜਵਾ ਹਨ, and thank you so much having you.
Thank you.
ਹਾਂਜੀ, ਇਹਨਾਂ Thank you, thank you.
It's an honor.
Sir, brand ambassador ਨੂੰ ਅੱਜ ਜੁਐਲਰੀ ਪਵਾਈ ਵੀ ਹੈ ਕੋਈ?
ਇਹ ਤੇ ਆਪਦੀ ਪਾ ਕੇ ਆਏ ਨੇ ਅੱਜ।
ਨਹੀਂ, ਇਹਨਾਂ ਨੇ ਦਿੱਤੀ ਨਹੀਂ ਮੈਨੂੰ। ਜਿੰਨੀ ਪਵਾਉਣੀ ਸੀ ਪਵਾ ਲਈ, ਹੁਣ ਨਹੀਂ ਦਿੰਦੇ। ਪਹਿਲਾਂ ਤਾਂ ਮੈਂ ਇੱਕ ਗੱਲ ਕਵਾਂਗੀ ਕਿ ਮੈਂ ਬਿੰਨੂ ਸਰ ਨੂੰ ਹਮੇਸ਼ਾ ਇਹੀ ਕਿਹਾ ਕਿ ਤੁਸੀਂ ਮੈਨੂੰ ਜੇ ਕਾਲ ਕਰੋਗੇ ਕਿਸੇ ਵੀ ਕੰਮ ਲਈ, ਤੁਸੀਂ ਮੈਨੂੰ ਪੁੱਛਣਾ ਨਹੀਂ ਹੈ, ਜਸਟ ਮੈਨੂੰ ਕਾਲ ਕਰੋ, ਮੈਨੂੰ ਦੱਸੋ ਕਿੱਥੇ ਆਣਾ ਹੈ and I'll be there, because ਇੱਕ ਸਾਡੀ ਇੰਡਸਟਰੀ 'ਚ ਨਾ ਇੱਕ ਦੋਸਤੀ ਤੇ ਬੌਂਡਸ ਇਹ ਜਦੋਂ ਬਣਦੇ ਆ ਨਾ, ਇਹ ਬਹੁਤ ਹੀ ਗਹਿਰੇ ਹੁੰਦੇ ਨੇ। ਐਂਡ ਬਿੰਨੂ ਸਰ ਦੇ ਨਾਲ ਮੈਂ ਦੋ ਫਿਲਮਾਂ 'ਚ ਕੰਮ ਕਰ ਚੁੱਕੀ ਹਾਂ। ਇਹੋ ਜਿਹਾ ਬੌਂਡ ਸੀਗਾ ਕਿ ਮੈਂ ਉਹਨਾਂ ਲਈ ਹਮੇਸ਼ਾ ਖੜੀ ਹਾਂ, ਤਿਆਰ ਹਾਂ। ਐਂਡ ਜਦੋਂ ਉਹਨਾਂ ਨੇ ਮੈਨੂੰ ਕਾਲ ਕੀਤਾ ਕਿ ਮੇਰਾ ਬ੍ਰਾਂਡ ਆ, ਮੈਂ ਉਸ ਤੋਂ ਅੱਗੇ ਕੁਝ ਨਹੀਂ ਸੁਣਿਆ। ਮੈਂ ਕਿਹਾ ਤੁਹਾਡਾ ਬ੍ਰਾਂਡ ਹੈ, ਮੈਂ ਉੱਧਰ ਪਹੁੰਚ ਜਾਵਾਂਗੀ। ਸੋ ਇੱਕ ਬ੍ਰਾਂਡ ਦੇ ਨਾਲ ਨਾਤਾ ਇੱਕ ਦੋਸਤ ਦੇ ਥਰੂ, ਇੱਕ ਐਕਟਰ ਥਰੂ ਬਣਿਆ, ਬਟ ਹੁਣ ਬਹੁਤ ਗਹਿਰਾ ਹੋ ਚੁੱਕਿਆ ਹੈ। ਐਂਡ ਬਹੁਤ ਹੀ ਸੋਹਣੀ ਜੁਐਲਰੀ ਆ। ਸਿਰਫ ਮੈਨੂੰ ਲੱਗਦਾ ਕਿ ਕਿਤੇ ਆਪਾਂ ਜੁਐਲਰੀ ਸ਼ਾਪ, ਸਪੈਸ਼ਲੀ ਜਿੱਥੇ ਗੋਲਡ ਵਿਕਦਾ ਹੁੰਦਾ, ਉੱਧਰੋਂ ਆਪਾਂ ਥੋੜਾ ਜਿਹਾ ਡਰ ਜਾਂਦੇ ਆ। ਇਹ ਸੋਚ ਜਿਹੜੀ ਰੇਂਜ ਆ ਉਹ ਇੰਨੀ ਸੋਹਣੀ ਆ, ਤੁਸੀਂ ਸਾਰੇ ਉੱਥੇ ਜਾ ਸਕਦੇ ਹੋ। ਜਿਵੇਂ ਉਹਨਾਂ ਨੇ ਕਿਹਾ ਕਿ ਸਟੇਟਮੈਂਟ ਜੁਐਲਰੀ ਵੀ ਉੱਥੇ ਅਵੇਲੇਬਲ ਹੈ। ਇੱਕ ਹੀ ਛੱਤ ਦੇ ਨੀਚੇ ਤੁਹਾਨੂੰ gold, lab grown diamonds, silver ਤੇ ਜਿਹੜੀ ਸਟੇਟਮੈਂਟ ਜੁਐਲਰੀ ਉਹ ਵੀ ਇੰਨੀ ਸੋਹਣੀ ਸੀਗੀ ਕਿ ਮੈਨੂੰ ਨਹੀਂ ਲੱਗਦਾ ਤੁਹਾਨੂੰ ਕਿਤੇ ਵੀ ਹੋਰ ਜਾਣ ਦੀ ਲੋੜ ਆ। ਐਂਡ